ਪਹੇਲੀ, ਸਭ ਤੋਂ ਲੰਬੀ ਪੂਛ ਕਿਸ ਦੀ ਹੈ? ਇਸ ਦਾ ਸਹੀ ਜਵਾਬ ਹੈ ਪਤੰਗ। ਦੂਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਅਸੀਂ ਕੱਟ ਸਕਦੇ ਹਾਂ ਪਰ ਟੁਕੜੇ ਨਹੀਂ ਕਰ ਸਕਦੇ? ਇਸ ਦਾ ਸਹੀ ਜਵਾਬ ਹੈ ਸਮਾਂ। ਤੀਸਰੀ ਪਹੇਲੀ, ਉਹ ਕਿਹੜਾ ਕੰਮ ਹੈ ਜਿਸ ਦੇ ਕਰੇ ਬਿਨਾਂ ਔਰਤਾਂ ਦਾ ਦਿਨ ਨਹੀਂ ਲੰਘਦਾ? ਇਹ ਬਹੁਤ ਹਾਸੀ ਆਉਣ ਵਾਲੀ ਪਹੇਲੀ ਹੈ, ਤੁਸੀਂ ਜ਼ਰੂਰ ਸੁਣੋ। ਇਸ ਦਾ ਸਹੀ ਜਵਾਬ ਹੈ ਚੁਗਲੀ ਕੀਤੇ ਬਿਨਾਂ। ਚੌਥੀ ਪਹੇਲੀ, ਉਹ ਕਿਹੜਾ ਬੈਂਡ ਹੈ ਜਿਹੜਾ ਸਿਰਫ ਵਿਆਹੀਆਂ ਔਰਤਾਂ ਹੀ ਵਜਾ ਸਕਦੀਆਂ ਹਨ? ਇਸ ਦਾ ਸਹੀ ਜਵਾਬ ਹੈ ਹਸਬੈਂਡ। ਪੰਜਵੀਂ ਪਹੇਲੀ, ਕੁੜੀਆਂ ਦੀ ਉਹ ਕਿਹੜੀ ਚੀਜ਼ ਹੈ ਜੋ ਵੱਧਦੀ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਵਾਲ। ਛੇਵੀਂ ਪਹੇਲੀ, ਦੱਸੋ ਉਹ ਕਿਹੜੀ ਚੀਜ਼ ਹੈ ਜੋ ਮੀਂਹ ਵਿੱਚ ਕਿੰਨੀ ਵੀ ਭਿੱਜ ਜਾਵੇ, ਉਹ ਫਿਰ ਵੀ ਗਿੱਲੀ ਨਹੀਂ ਹੁੰਦੀ? ਇਸ ਦਾ ਸਹੀ ਜਵਾਬ ਹੈ ਪਾਣੀ। ਸੱਤਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਜਨਮ ਲੈਂਦੇ ਹੀ ਬਿਨਾਂ ਖੰਭਾਂ ਦੇ ਉੱਡਣ ਲੱਗ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਅਫਵਾਹ। ਅੱਠਵੀਂ ਪਹੇਲੀ, ਅੱਜਕੱਲ੍ਹ ਕੁੜੀਆਂ ਵਿਆਹ ਤੋਂ ਪਹਿਲਾਂ ਹੀ ਆਪਣੇ ਪਤੀ ਦਾ ਕੀ ਲੈ ਲੈਂਦੀਆਂ ਹਨ? ਇਸ ਦਾ ਸਹੀ ਜਵਾਬ ਹੈ ਮੋਬਾਈਲ ਨੰਬਰ। ਨੌਵੀਂ ਪਹੇਲੀ, ਮੈਂ ਇੱਕ ਅਜਿਹਾ ਹਨੇਰਾ ਹਾਂ ਜੋ ਰੌਸ਼ਨੀ ਤੋਂ ਬਣਿਆ ਹੈ, ਦੱਸੋ।
ਇਸ ਦਾ ਸਹੀ ਜਵਾਬ ਹੈ ਪਰਛਾਵਾਂ। ਦਸਵੀਂ ਪਹੇਲੀ, ਜਿਸ ਨੇ ਵੀ ਮੈਨੂੰ ਵੱਢਿਆ, ਉਹ ਬਹੁਤ ਰੋਇਆ ਬੇਚਾਰਾ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਪਿਆਜ਼। ਗਿਆਰ੍ਹਵੀਂ ਪਹੇਲੀ, ਪਾਣੀ ਵਿੱਚੋਂ ਇੱਕ ਰੁੱਖ ਉੱਗਿਆ, ਕੋਈ ਪੱਤੇ ਨਹੀਂ, ਪਰ ਬਹੁਤ ਸਾਰੀਆਂ ਟਾਹਣੀਆਂ ਹਨ। ਇਸ ਰੁੱਖ ਦੀ ਵੱਡੀ ਠੰਡੀ ਛਾਂ ਦੇ ਬਾਵਜੂਦ ਕੋਈ ਵੀ ਇਸ ਦੇ ਹੇਠਾਂ ਨਹੀਂ ਬੈਠ ਸਕਦਾ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਸ਼ਾਵਰ। ਬਾਰ੍ਹਵੀਂ ਪਹੇਲੀ, ਇਹ ਬੰਦਾ ਬਹੁਤ ਅਜੀਬ ਹੈ। ਸੂਰਜ ਵੱਲ ਘੂਰਦਾ ਰਹਿੰਦਾ ਹੈ, ਪਰ ਫਿਰ ਵੀ ਠੰਡਾ ਰਹਿੰਦਾ ਹੈ। ਤੇਜ਼ ਧੁੱਪ ਤੋਂ ਕਦੇ ਨਹੀਂ ਡਰਦਾ। ਉਹ ਹਮੇਸ਼ਾ ਉੱਥੇ ਜਾਂਦਾ ਹੈ ਜਿੱਥੇ ਸੂਰਜ ਇਸ਼ਾਰਾ ਕਰ ਰਿਹਾ ਹੋਵੇ। ਇਸ ਦਾ ਸਹੀ ਜਵਾਬ ਹੈ ਸੂਰਜਮੁਖੀ।